ਤੇ ਇੱਥੇ ਗੁਰੂ ਜੀ ਦਾ ਘੋੜਾ ਅੜੀ ਕਰ ਗਿਆ, ਕਹਿੰਦੇ ਵੀ ਰੁਕ ਗਿਆ, ਕਹਿੰਦੇ ਉਹ ਗਾਹਾਂ ਜਾ ਨਹੀਂ ਸੀ ਰਿਹਾ। ਕਹਿੰਦੇ ਕਿਉਂ ਨਹੀਂ ਸੀ ਜਾ ਰਿਹਾ ਸੰਗਤ?
ਸੇਵਾ ਸੰਤਾ ਅੰਮ੍ਰਿਤ ਮੁਖ ਪਹਾ ਜੀਉ।
ਕੋਈ ਡੱਬਿਆਂ ਦੀ ਗਿਣਤੀ, ਇਹ ਡੱਬੇ ਚੜਾ ਜਾਂਦੇ ਨੇ ਮਿਠਾਈ ਦੇ, ਜਿਨ੍ਹਾਂ ਦੀ ਕੋਈ ਇੱਛਾ ਪੂਰੀ ਹੁੰਦੀ ਹੈ ਜਾਂ ਇੱਛਾ ਕੋਈ ਮੰਗਣੀ ਹੁੰਦੀ ਹੈ ਆਪਣੀ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਮੇਰੇ ਨਿਊ ਵਲੌਗ ਦੇ ਵਿੱਚ। ਤੇ ਅੱਜ ਅਸੀਂ ਆਏ ਹਾਂ ਗੁਰਦੁਆਰਾ ਅੜੀਸਰ ਸਾਹਿਬ। ਮੇਰੇ ਨਾਲ ਨੇ ਮੇਰੇ ਉਹੀ ਮਿੱਤਰ ਦੋ ਪੁਰਾਣੇ, ਸਤਪਾਲ ਸਰ ਤੇ ਹਰਦੀਪ ਸਰ, ਇਹ ਵੀ ਨਾਲ ਆਏ ਨੇ ਦਰਸ਼ਨ ਕਰਨ। ਤੇ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਣੇ ਆ ਫਿਰ ਅੱਜ। ਆਹ ਲੱਡੂ ਤਿਆਰ ਕਰ ਰਿਹਾ ਬਾਈ ਬਾਹਰ ਹੀ। ਕਿਹੜਾ ਪਿੰਡ ਆ ਬਾਈ ਤੁਹਾਡਾ? ਧੌਲਾ। ਧੌਲੇ ਤੋਂ ਅਸੀਂ ਵੀਰਾ ਤੇ ਜਾ ਰਹੇ ਹਾਂ ਅੰਦਰ। ਤੇ ਇੱਥੇ ਵੈਸੇ ਬਹੁਤ ਜ਼ਿਆਦਾ ਇਕੱਠ ਹੁੰਦਾ ਤੇ ਅੱਜ ਸ਼ਨੀਵਾਰ ਕਰਕੇ ਅਸੀਂ ਆਏ ਆਂਗੇ, ਕਿਉਂਕਿ ਐਤਵਾਰ ਨੂੰ ਤਾਂ ਐ ਮੰਨ ਲਓ ਜਿੰਨੀ ਅੰਮ੍ਰਿਤਸਰ ਭੀੜ ਹੁੰਦੀ ਹੈ ਉਨੀ ਭੀੜ ਹੁੰਦੀ ਹੈ ਇੱਥੇ। ਲਾਈਨ 'ਚ ਲੱਗਣਾ ਪੈਂਦਾ ਸੰਗਤ ਨੂੰ। ਸੰਗਤ ਵੈਸੇ ਅੱਜ ਵੀ ਬਹੁਤ ਜ਼ਿਆਦਾ ਹੈ। ਤੇ ਹੈਂ ਬਾਈ, ਹਾਂ ਹਾਂ, ਬਰਫੀ ਖਾ ਕੇ ਜਾਵਾਂਗੇ, ਲੈ ਕੇ ਵੀ ਆਵਾਂਗੇ ਘਰੇ। ਆਹ ਦੇਖੋ ਜੀ, ਇੱਧਰ ਸ਼ਾਪ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਆਹ ਬਜ਼ੁਰਗ ਪ੍ਰਸਾਦ ਵੇਚ ਰਹੇ ਨੇ। ਤੇ ਆਹ ਵੀ ਬਹੁਤ ਸੋਹਣਾ ਕੰਮ ਹੈ ਇੱਥੇ। ਆਹ ਗਦਾਗਰ ਨਾ ਮਤਲਬ ਮੰਗ ਤੇ ਹਰ ਥਾਂ ਆ ਹੀ ਜਾਂਦੇ ਨੇ, ਕਿਹੜਾ ਮਰਜ਼ੀ ਦਰ ਹੋਵੇ ਗੁਰੂਆਂ ਪੀਰਾਂ ਦਾ, ਇੱਥੇ ਆਈ ਜਾਂਦੇ ਨੇ। ਆਹ ਹੈਗਾ ਜੀ ਮੇਨ ਗੇਟ ਅੜੀਸਰ ਗੁਰਦੁਆਰਾ। ਜ਼ਰੂਰੀ ਸੂਚਨਾ, ਕਿਰਪਾ ਕਰਕੇ ਗੁਰਦੁਆਰਾ ਸਾਹਿਬ ਅੰਦਰ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਕੱਪੜੇ ਪਹਿਨ ਕੇ ਆਓ ਜੀ। ਵੈਰੀ ਗੁੱਡ, ਜ਼ਰੂਰੀ ਗੱਲ ਹੈ। ਹਾਂ, ਜ਼ਰੂਰੀ ਗੱਲ ਹੈ ਜੀ, ਜੋ ਵੀ ਲਿਖੀ ਹੋਈ ਹੈ ਨਾ, ਮਰਿਆਦਾ 'ਚ ਰਹਿਣਾ ਬਹੁਤ ਜ਼ਰੂਰੀ ਆਪਾਂ ਨੂੰ। ਮੇਰੇ ਨਾਲ ਦੇ ਕਿੱਧਰ ਗਏ? ਮੈਂ ਹੁਣ ਲੱਭੀ ਜਾਂਦਾ, ਮੈਂ ਪਤਾ ਨਹੀਂ ਕਿੱਧਰ ਗਾਇਬ ਹੋ ਗਏ। ਆ ਜੋੜੇ ਆਪ ਹੀ ਰੱਖ ਕੇ ਜਾਈਏ, ਨੰਬਰ ਜਿਹਾ ਲਾਇਆ ਹੋਇਆ ਕੋਈ? ਅੱਛਾ ਹਾਂ, ਇੱਥੇ ਜੋੜੇ ਜਮ੍ਹਾਂ ਕਰਾਉਂਦੇ ਨੇ ਸਾਰੇ ਜੀ। ਅੰਕਲ ਜੀ ਨੇ ਆ, ਸੇਵਾਦਾਰ ਨੇ ਸਾਰੇ ਭਾਈ। ਜੀ ਅੰਦਰ ਮੇਰੇ ਕੋਈ ਕਹਿੰਦਾ ਨਹੀਂ ਫੋਨ ਵੀ ਲਿਆਉਣ ਤੋਂ ਕੋਈ ਚੱਕਰ ਤਾਂ ਨਹੀਂ ਹੈ? ਪਰਮਿਸ਼ਨ ਤਾਂ ਲੈ ਲਾਂਗੇ ਆਪਾਂ, ਪਰ ਮੈਂ ਪਹਿਲਾਂ ਵੀ ਗਿਆ ਗਾ, ਐ ਤਾਂ ਕੋਈ ਕਹਿੰਦਾ ਨਹੀਂ ਮਤਲਬ ਕੋਈ। ਇਹ ਇਤਿਹਾਸ ਹੈ ਜੀ ਇੱਥੇ ਦਰਬਾਰ ਸਾਹਿਬ ਦਾ ਇੱਥੋਂ ਦਾ, ਤੇ ਇਹ ਤੁਸੀਂ ਵੀਡੀਓ ਪਾਊਜ਼ ਕਰਕੇ ਦੇਖ ਲਿਓ ਬਾਅਦ ਚੋਂ। ਹਾਂਜੀ, ਤੇ ਹੁਣ ਚੱਲੀਏ ਅੰਦਰ। ਫੋਨ ਤਾਂ ਨਹੀਂ ਅੰਦਰ ਐ ਕਹਿੰਦੇ ਕਿ ਯੂਜ਼ ਕਰ ਲਈਏ ਫੋਨ, ਤਾਂ ਵੀਡੀਓ ਬਣਾ ਲਈਏ ਅੰਦਰੋਂ, ਐ ਤਾਂ ਨਹੀਂ ਕੁਛ ਕਹਿੰਦੇ? ਕੋਈ ਨਹੀਂ ਕਹਿੰਦੇ।
ਰਾਮ ਰਾਏ ਕੀ ਗੁਰ ਮਾਰਗ ਪੰਥ ਬਤਾਇਆ, ਮੇਰਾ ਜੀਉ ਪਿੰਡ ਸਭ ਸਤਿਗੁਰ ਰਸ ਅਗਾਨੇ, ਫਿਰ ਬਹੁਰ ਨਾ ਭੁਖ ਲਗਾਵੈ। ਕੋਈ ਕਰੈ ਉਪਾਵ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨਾ ਪਾਵੈ। ਜਨ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਉ, ਕਰ ਹਰ ਰੰਗ ਰਤੜਾ ਸਦਾ ਨਿਰਵਾਣੀ ਜੀਉ। ਹਰ ਰਾਇਆ ਜੀਉ। ਜਨ ਨਾਨਕ ਪ੍ਰੇਮ।
ਆਹ ਗਾ ਜੀ ਤਲਾਬ, ਇਹ ਮੱਛੀਆਂ ਵੀ ਦਿਖ ਰਹੀਆਂ ਨੇ ਕੁਛ ਕੁ। ਤੁਹਾਨੂੰ ਦਿਖ ਰਹੀਆਂ ਹੋਣਗੀਆਂ ਮੱਛੀਆਂ। ਤੇ ਤੁਹਾਨੂੰ ਦਿਖਾਉਣੇ ਜਿੰਨਾ ਕੁ ਸਾਨੂੰ ਮਿਲੂਗਾ ਦੇਖਣ ਨੂੰ ਵੀ, ਦਿਖਾਉਣ ਨੂੰ ਤੁਹਾਨੂੰ ਮੈਂ ਸਾਰਾ ਦਿਖਾ ਦਾਂਗੇ ਇੱਥੇ। ਇਹ ਹਜੇ ਜੀ ਇਹਦਾ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਹੈ। ਆ ਬਾਬਾ ਜੀ ਨੇ, ਸਤਿ ਸ਼੍ਰੀ ਅਕਾਲ ਜੀ। ਆ ਇੱਥੇ ਦੁੱਧ ਦੀ ਸੇਵਾ ਜੋ ਜਿਹਨੇ ਕਰਨੀ ਹੁੰਦੀ ਹੈ, ਮੈਨੂੰ ਲੱਗਦਾ ਦੁੱਧ ਦੀ ਸੇਵਾ ਲਈ ਆਉਂਦੇ ਨੇ ਇੱਥੇ। ਇਹ ਦਰਬਾਰ ਸਾਹਿਬ ਦੇ ਅੰਦਰ ਇਹ ਜਿਹਨੇ ਸੇਵਾ ਕਰਨੀ ਹੁੰਦੀ ਉਹ ਇੱਥੇ ਜਮਾ ਪਾ ਜਾਂਦਾ ਜੀ ਆਟਾ।
ਹਾਂਜੀ ਹਾਂਜੀ ਹਾਂ,
ਅੱਛਾ ਅੱਛਾ ਅੱਛਾ, ਸਾਰੇ ਕੋਈ ਵੀ ਆ ਕੇ ਚਾਹੇ ਪਾ ਜਾਏ।
ਕੋਈ ਮਰਜ਼ੀ ਕਰੋ, ਆਟਾ ਦਾਲ ਕੋਈ ਮਰਜ਼ੀ ਲਿਆਓ, ਘਿਓ ਖੰਡ
ਠੀਕ ਹੈ ਠੀਕ ਹੈ। ਅੱਛਾ ਜੀ, ਕੁਛ ਮਰਜ਼ੀ ਜਿਹੜੀ ਚੀਜ਼ ਹੈ ਜੀ, ਸੁੱਕੀਆਂ ਦਾਲਾਂ, ਹਾਂ ਅੱਛਾ, ਕੁਛ ਵੀ ਸਰੋਂ ਦਾ ਤੇਲ ਹੋਵੇ ਚਾਹੇ ਕੁਛ ਮਰਜ਼ੀ।
ਸੁੱਕੀਆਂ ਦਾਲਾਂ ਜਿਵੇਂ ਮੂੰਗੀ ਮਸਰੀ ਐ, ਪਕੌੜੇ ਪਕੂੜੇ ਨੇ, ਇਹੋ ਜਿਹੇ ਕੁਛ ਮਰਜ਼ੀ ਹੋਵੇ ਜੀ, ਸਭ ਕੁਛ ਚੱਲਦਾ ਇਸ ਲੰਗਰ 'ਚ।
ਅੱਛਾ ਜਿਹਦੀ ਠੀਕ ਹੈ ਠੀਕ ਹੈ ਠੀਕ ਹੈ।
ਵਾਹਿਗੁਰੂ ਖਾਲੀ ਹੈ ਨਹੀਂ ਭੈਣੇ, ਜਿਹਦੇ ਬੱਚਾ ਗੋਦੀ ਚੱਕਿਆ।
ਲਓ ਜੀ, ਸਾਨੂੰ ਪ੍ਰਸਾਦ ਮਿਲ ਗਿਆ, ਤਿੰਨ ਤਿੰਨ ਲੱਡੂ ਮਿਲੇ ਨੇ ਸਾਨੂੰ ਤਿੰਨਾਂ ਨੂੰ। ਤੇ ਹੁਣ ਇਹਨੂੰ ਰੱਖਣ ਨੂੰ ਸਾਨੂੰ ਲਿਫਾਫਾ ਚਾਹੀਦਾ, ਕਿਉਂਕਿ ਫਿਰ ਅਸੀਂ ਲੰਗਰ ਵੀ ਛਕਣਾ ਤੇ ਘਰੇ ਵੀ ਪ੍ਰਸਾਦ ਲੈ ਕੇ ਜਾਵਾਂਗੇ। ਇਹ ਬਾਈ ਕਾਜ ਰੱਖੀ ਹੈਗਾ ਲਿਫਾਫਾ ਲਫਾਫਾ ਕੋਈ? ਫਿਲਹਾਲ ਤਾਂ ਅਸੀਂ ਖੜੇ ਆਂਗੇ। ਡੱਬਾ ਡੁੱਬਾ ਸਿਸਟਮ ਸਰ ਹੈਗਾ ਕੁਛ? ਲਓ ਜੀ, ਇਹ ਸੇਵਾ ਸਤਪਾਲ ਸਰ ਕਹਿੰਦੇ ਅਸੀਂ ਲਿਫਾਫਾ ਲੈ ਕੇ ਆਉਣਾ ਵਾ ਕਿਤੋਂ, ਮਤਲਬ ਬਾਬੇ ਤੋਂ ਫੜੂ ਲਿਫਾਫਾ। ਲੈ ਬਾਬੇ ਨੇ ਆਪ ਹੀ ਫੜਾਤਾ ਲਿਫਾਫਾ ਬਾਈ। ਲਓ ਜੀ, ਲਿਫਾਫਾ ਮਿਲ ਗਿਆ ਸਾਨੂੰ ਤੇ ਅਸੀਂ ਘਰੇ ਲਿਜਾਣ ਜੋਗੇ ਹੋ ਗਏ ਭੋਗ ਨੂੰ, ਪ੍ਰਸਾਦ ਨੂੰ। ਤੇ ਹੁਣ ਜਾਂਦੇ ਹਾਂ ਲੰਗਰ ਹਾਲ ਦੇ ਵਿੱਚ, ਉਹ ਅਸੀਂ ਅੰਦਰ ਜਾ ਕੇ ਹੁਣ ਛਕਦੇ ਹਾਂ ਲੰਗਰ। ਤੇ ਇੱਥੇ ਬਹੁਤ ਸਾਫ਼ ਸਫਾਈ ਤਾਂ ਬਹੁਤ ਜ਼ਿਆਦਾ ਹੈ। ਤੁਸੀਂ ਕਿਹੜੇ ਜਹਾਨ 'ਚ, ਦੋਏ ਦੇਸ਼ 'ਚ ਕਿਹੜੇ 'ਚ ਮਰਜ਼ੀ ਵਗ ਜਾਓ, ਜੇ ਤੁਹਾਨੂੰ ਉੱਥੇ ਗੁਰਦੁਆਰਾ ਹੈਗਾ ਨਾ, ਤੁਸੀਂ ਕਦੇ ਭੁੱਖੇ ਨਹੀਂ ਮਰਦੇ ਉੱਥੇ ਰੋਜ਼। ਤੇ ਹੁਣ ਮੈਨੂੰ ਲੱਗਦਾ ਅਸੀਂ ਲੰਗਰ ਛਕ ਲਈਏ ਤਾਂ ਬਹੁਤ ਵਧੀਆ ਗੱਲ ਹੈ। ਰਹੇ ਨੇ ਵਾਹਿਗੁਰੂ। ਪਾਣੀ ਵਾਲੀ ਹੈ। ਹਾਂ, ਪਾਣੀ ਪੈਂਦਾ, ਉਹ ਬਾਈ ਪਾਈ ਜਾਂਦੇ, ਪਾਣੀ ਪੈਂਦਾ ਇਹ 'ਚ। ਇਹ ਵਧੀਆ ਹੁੰਦੀ ਆ ਨਾ ਬਈ, ਇਹਦੇ ਨਾਲ ਨਾਲੇ ਤਾਂ ਵੇਸਟ ਨਹੀਂ ਹੁੰਦਾ ਨਾ, ਨਾਲੇ ਥੱਲੇ ਨਹੀਂ ਡਿੱਗਦਾ ਇਹਦੇ। ਉਹ ਮੇਰੇ ਵਾਰੀ ਬੰਦ ਹੀ ਹੋ ਗਿਆ। ਦੇਖ ਲਓ ਗੁਰਦੁਆਰੇ ਦੀ ਵੀ ਮੇਰੀ ਕਿਸਮਤ ਕਿਹੋ ਜਿਹੀ ਹੈ। ਕੋਈ ਡੱਬਿਆਂ ਦੀ ਗਿਣਤੀ, ਇਹ ਡੱਬੇ ਚੜਾ ਜਾਂਦੇ ਨੇ ਮਿਠਾਈ ਦੇ, ਜਿਨ੍ਹਾਂ ਦੀ ਕੋਈ ਇੱਛਾ ਪੂਰੀ ਹੁੰਦੀ ਹੈ ਜਾਂ ਇੱਛਾ ਕੋਈ ਮੰਗਣੀ ਹੁੰਦੀ ਹੈ ਆਪਣੀ। ਤੇ ਇਹ ਇਤਿਹਾਸਿਕ ਗੁਰਦੁਆਰਾ ਜੀ, ਗੁਰਦੁਆਰਾ ਅੜੀਸਰ ਸਾਹਿਬ, 1665 ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ 'ਚ ਗੁਰੂ ਸਾਹਿਬ ਆਏ ਸੀਗੇ। ਤੇ ਇੱਥੇ ਮੁੱਲੋਵਾਲ, ਰੰਗੀਆਂ, ਸੇਖਾ, ਕੱਟੂ ਤੇ ਇੱਥੋਂ ਵਿੱਚ ਹੁੰਦੇ ਹੋਏ ਤੇ ਇੱਥੇ ਪਹੁੰਚੇ ਸੀ। ਤੇ ਇੱਥੇ ਗੁਰੂ ਜੀ ਦਾ ਘੋੜਾ ਅੜੀ ਕਰ ਗਿਆ, ਕਹਿੰਦੇ ਵੀ ਰੁਕ ਗਿਆ, ਕਹਿੰਦੇ ਉਹ ਗਾਹਾਂ ਜਾ ਨਹੀਂ ਸੀ ਰਿਹਾ। ਕਹਿੰਦੇ ਕਿਉਂ ਨਹੀਂ ਸੀ ਜਾ ਰਿਹਾ, ਸੰਗਤਾਂ ਨੇ ਪੁੱਛਿਆ। ਤੇ ਗੁਰੂ ਸਾਹਿਬ ਕਹਿੰਦੇ ਭਾਈ ਅੱਗੇ ਤੰਬਾਕੂ ਦਾ ਖੇਤ ਹੈ ਤੇ ਇਸ ਕਰਕੇ ਉਹ ਅੱਗੇ ਨਹੀਂ ਜਾ ਰਿਹਾ। ਤੇ ਫਿਰ ਸੰਗਤਾਂ ਨੇ ਕਿਹਾ ਵੀ ਹੁਣ ਬਾਬਾ ਜੀ ਵੀ ਕੀ ਕਰੀਏ ਗੁਰੂ ਸਾਹਿਬ? ਤੇ ਫਿਰ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕਰਦੇ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਤੇ ਗੁਰੂ ਘਰ ਦੀਆਂ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸ਼ਰਧਾ ਨਾਲ ਸਿਰ ਝੁਕਾਏਗਾ, ਸੇਵਾ ਕਰੇਗਾ ਤੇ ਉਹਦੇ ਵਾਰੇ ਨਿਆਰੇ ਹੋ ਜਾਣਗੇ। ਤੇ ਹੁਣ ਇਸ ਜਗ੍ਹਾ ਤੇ ਗੁਰਦੁਆਰਾ ਅੜੀਸਰ ਸਾਹਿਬ ਆ ਤੇ 1665 ਈਸਵੀ ਵਿੱਚ ਇੱਥੇ ਆਏ ਸੀਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ।
ਇੰਟਰਸਟ ਨਹੀਂ ਲੈਂਦੇ ਸੀ ਇਹਦੇ 'ਚ।
ਅੱਛਾ, ਹੁਣ ਇੰਟਰਸਟ ਲੈ ਰਹੇ ਨੇ।
ਹੁਣ ਆਪਾਂ ਜੋੜਾ ਘਰ ਪਏ ਯਾਰ ਇੱਕ ਤਾਂ
ਉਹੀ ਡਰ ਜਾਂਦਾ ਯਾਰ, ਲੋਕ ਆਉਣ ਲੱਗ ਜਾਣ ਨਾ, ਮਤਲਬ ਐਡਵਰਟਾਈਜ਼ਮੈਂਟ ਵੀ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਦਿਸ ਗਿਆ ਉਹ ਚਾਰੇ ਪਾਸੇ ਆਹ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, ਉਹ ਦੇਖੋ ਲੱਗੇ ਹੋਏ, ਦੇਖੋ ਇੱਥੇ ਵੀ ਲੋਕ ਹੋ ਜਾਣ, ਆਉਣ ਲੱਗ ਜਾਣ, ਚਾਹੇ ਉਹ ਧਾਰਮਿਕ ਸਥਲ ਹੋਵੇ ਕੋਈ, ਚਾਹੇ ਕੋਈ ਹੋਰ ਚੀਜ਼ ਹੋਵੇ, ਕੋਈ ਮਤਲਬ ਕੋਈ ਵੀ ਸੰਸਥਾ ਹੋਵੇ, ਚਾਹੇ ਜਿੱਥੇ ਬਸ 1000 1200 ਲੋਕ ਇਕੱਠਾ ਹੋਣ ਲੱਗ ਜੇ ਨਾ। ਹਾਂਜੀ,
ਆਪਣੇ ਸਕੂਲ ਦਾ ਬੋਰਡ ਨਹੀਂ ਲਾ ਕੇ ਗਏ।
ਉਹ ਉਧਰ ਆ ਬਈ, ਹੈਗਾ ਲੱਗਿਆ, ਸ਼ੁਰੂ ਤੋਂ ਲਾਇਆ ਹੋਇਆ ਉਹਨਾਂ ਨੇ, ਤੈਨੂੰ ਵੀ ਲੱਗਦਾ ਪਿਆ ਕਰੇ ਨਹੀਂ। ਓ ਜੀ ਬਾਬਾ ਜੀ, ਜਿਉਂਦੇ ਰਹੋ ਜੀ, ਤੁਸੀਂ ਵੀ ਜਿਉਂਦੇ ਰਹੋ। ਇੱਧਰ ਦੀ ਚੱਲਦੇ ਆ ਜਾ। ਦੁਬਾਰਾ ਸਾਹਿਬ ਦੇ ਦਰਸ਼ਨ ਅਸੀਂ ਕਰ ਲਏ ਤੇ ਲੰਗਰ ਛਕ ਲਿਆ, ਮੱਥਾ ਟੇਕ ਲਿਆ, ਲੱਡੂਆਂ ਦਾ ਪ੍ਰਸਾਦ ਮਿਲ ਗਿਆ। ਜਿੰਨਾ ਵੀ ਮੈਥੋਂ ਐਕਸਪਲੋਰ ਹੋਇਆ ਮੈਂ ਕਰ ਲਿਆ, ਕਿਉਂਕਿ ਦਰਬਾਰ ਤੇ ਆਏ ਸੀ ਗੁਰੂ ਜੀ ਦੇ ਤੇ ਆ ਕੇ ਬਹੁਤ ਵਧੀਆ ਲੱਗਿਆ। ਤੇ ਤੁਸੀਂ ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਮੇਰੀਆਂ ਕਮੀਆਂ ਜ਼ਰੂਰ ਦੱਸ ਦਿਆ ਕਰੋ ਵੀ ਹਾਂ ਇੱਥੇ ਐਂ ਨਹੀਂ ਠੀਕ ਆ, ਐਂ ਨਹੀਂ ਠੀਕ, ਤਾਂ ਕਿ ਮੈਂ ਇੰਪਰੂਵ ਕਰ ਲੂੰਗਾ ਜੀ। ਚੰਗਾ ਜੀ, ਧੰਨਵਾਦ, ਮਿਲਦੇ ਹਾਂ ਅਗਲੇ ਵਲੌਗ ਵਿੱਚ।